ਮੇਰੀ ਮੌਜੂਦਗੀ ਇਸ ਵੇਲੇ ਮਾਧੋਪੁਰ ਨਾਕੇ ਤੇ ਹੈ ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀਆਂ ਟੁਕੜੀਆਂ ਤੈਨਾਤ ਕੀਤੀ ਗਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਸਭ ਤੋਂ ਪਹਿਲਾਂ ਅਸੀਂ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਅ, ਜਿਹੜੀ ਵੀ ਅ, ਲੱਗਦਾ ਹੈ ਕਿ ਸ਼ੱਕੀ ਗੱਡੀ ਹੋ ਸਕਦੀ ਹੈ ਜਾਂ ਫਿਰ ਜਿਹੜੀ ਉਹਦੀ ਚੈਕਿੰਗ ਹੈ ਉਹ ਬਾਰੀਕੀ ਦੇ ਨਾਲ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਸ਼੍ਰੀ ਅਮਰਨਾਥ ਯਾਤਰਾ ਸੰਬੰਧੀ ਬਹੁਤ ਕੰਪਰੀਹੈਂਸਿਵ, ਜਿਹਨੂੰ ਕਹਿੰਦੇ ਪੂਰੀ ਡਿਟੇਲਡ ਤਿਆਰੀ ਹੈ ਸਾਡੀ, ਔਰ ਇਸ ਸੰਬੰਧ ਦੇ ਵਿੱਚ ਅਸੀਂ ਛੇ ਸੌ ਪੰਜਾਹ ਮੁਲਾਜ਼ਮ ਜਿਹੜੀ ਰੂਟ ਸਿਕਿਉਰ ਰੂਟ ਦੇ ਲਾਏ ਨੇ ਸਾਰੇ ਸਾਰੇ। ਜੋ ਯਾਤਰਾ ਦਾ ਰੂਟ ਹੈ, ਬਹੁਤ ਅਹਿਮ ਰੂਟ ਹੈ। ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਵੱਲੋਂ ਸਮੇਂ-ਸਮੇਂ ਤੇ ਜਿਹੜਾ ਰੋਜ਼ ਹੀ ਅਸੀਂ ਡਰੋਨ ਰਾਹੀਂ ਵੀ ਸਰਚ ਕਰਦੇ ਹਾਂ ਤਾਂ ਕਿ ਸਾਨੂੰ ਜੇ ਕੋਈ ਸ਼ੱਕੀ ਮਿਲਦਾ ਤਾਂ ਉਹਨੂੰ ਰਾਉਂਡ ਅਪ ਕੀਤਾ ਜਾ ਸਕੇ। ਔਰ ਅਸੀਂ ਸਾਡੇ ਵੱਲੋਂ ਜ਼ਿਲ੍ਹਾ ਪੁਲਿਸ ਪਠਾਨਕੋਟ ਵੱਲੋਂ ਇਹ ਪੂਰੀ ਕੋਸ਼ਿਸ਼ ਹੈ ਕਿ ਸਾਡੇ ਵੱਲੋਂ ਅਸੀਂ ਪੂਰਨ ਆਪਣੇ ਤਨਦੇਹੀ ਨਾਲ ਡਿਊਟੀ ਕਰੀਏ ਔਰ ਸ੍ਰੀ ਅਮਰਨਾਥ ਯਾਤਰਾ ਜੀ ਨੂੰ ਮੁਕੰਮਲ ਕਰੀਏ।
ਕੋਈ ਬਾਹਰੋਂ ਵੀ ਸਰ ਫੋਰਸ ਜਿਹੜੀ ਤੈਨਾਤ ਕੀਤੀ ਗਈ ਹੈ?
ਬਿਲਕੁਲ ਤੈਨਾਤ ਕੀਤੀ ਗਈ ਹੈ। ਸਾਡੇ ਕੋਲ ਤਿੰਨ ਪੈਰਾਮਿਲਟਰੀ ਫੋਰਸ ਦੀਆਂ ਕੰਪਨੀ ਨੇ, ਜਿਨ੍ਹਾਂ ਨੂੰ ਅਸੀਂ ਜਿਹੜੇ ਜਿਹੜੇ ਸਾਡੀਆਂ ਸੈਂਸਿਟਿਵ ਲੋਕੇਸ਼ਨਸ ਨੇ, ਜਿਵੇਂ ਨਾਕੇ ਨੇ, ਲੰਗਰ ਸਾਡੇ ਵਾਸਤੇ ਬਹੁਤ ਸੈਂਸਿਟਿਵ ਨੇ, ਅਸੀਂ ਉਹਨਾਂ ਤੇ ਤੈਨਾਤ ਕੀਤਾ ਗਿਆ। ਔਰ ਜਿਹੜਾ ਸਾਡਾ ਕਮਾਂਡ ਸੈਂਟਰ ਹੈ, ਇਹ ਬਹੁਤ ਸੈਂਸਿਟਿਵ ਹੈ, ਇਹਦੀ ਸਿਕਿਉਰਿਟੀ ਵੀ ਪੈਰਾਮਿਲਟਰੀ ਫੋਰਸ ਦੀ ਪੂਰੀ ਹੈ।
ਜੇਕਰ ਕਿਸੇ ਨੂੰ ਕੋਈ ਹੈਲਪ ਦੀ ਲੋੜ ਪੈਂਦੀ ਹੈ ਤੇ ਕਿਸ ਤਰੀਕੇ ਦੇ ਨਾਲ ਸੰਪਰਕ ਕਰੇਗਾ?
ਸਾਡੇ ਕੋਲ ਸੱਤ ਦੋ ਨੌਂ ਨੰਬਰ ਲਿਖਿਆ ਹੋਇਆ ਹੈ, ਸੱਤ ਦੋ ਨੌਂ ਤਿੰਨ ਸੱਤ zero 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 ਸੱਤ। twenty four by seven around the clock ਸਾਡੀ ਫੋਰਸ ਐਕਟਿਵ ਹੈ। ਕੋਈ ਵੀ ਕਿਸੇ ਨੂੰ ਯਾਤਰਾ ਸੰਬੰਧ ਵਿੱਚ ਕੋਈ ਵੀ ਲੋੜ ਹੈ, ਕੋਈ ਹੈਲਪ ਚਾਹੀਦੀ ਹੈ ਜਾਂ ਕੋਈ ਉਹਨੇ ਇਨਫੋਰਮੇਸ਼ਨ ਲੈਣੀ ਹੈ, ਸਾਨੂੰ ਕਿਸੇ ਵੇਲੇ ਵੀ ਕੰਟੈਕਟ ਕਰ ਸਕਦਾ ਹੈ।
ਸੋ ਦੱਸ ਦਈਏ ਕਿ ਅਮਰਨਾਥ ਯਾਤਰਾ ਸ਼ੁਰੂ ਹੋ ਚੁੱਕੀ ਹੋਈ ਹੈ ਔਰ ਦੱਸ ਦਈਏ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਉਹ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਮੇਰੀ ਮੌਜੂਦਗੀ ਇਸ ਵੇਲੇ ਮਾਧੋਪੁਰ ਨਾਕੇ ਤੇ ਹੈ ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀਆਂ ਟੁਕੜੀਆਂ ਤੈਨਾਤ ਕੀਤੀ ਗਈਆਂ ਨੇ। ਬੀਐਸਐਫ, ਐਸਐਸਐਫ ਔਰ ਅ, ਪੰਜਾਬ ਪੁਲਿਸ ਜਿਹੜੀ ਹੈ, ਪਠਾਨਕੋਟ ਪੁਲਿਸ ਔਰ ਇੱਥੇ ਲੱਗੀ ਹੋਈ ਹੈ ਔਰ ਬਾਹਰੋਂ ਵੀ ਜਿਹੜੀ ਹੈ ਫੋਰਸ ਆ ਕੇ ਇੱਥੇ ਜਿਹੜੀ ਹੈ ਔਰ ਤੈਨਾਤੀ ਉਹਨਾਂ ਦੀ ਕੀਤੀ ਗਈ ਔਰ ਆਉਣ ਜਾਣ ਵਾਲੇ ਦੀ ਅ, ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਸਭ ਤੋਂ ਪਹਿਲਾਂ ਅਸੀਂ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਜਿਹੜੀ ਵੀ ਲੱਗਦਾ ਹੈ ਕਿ ਕੋਈ ਸ਼ੱਕੀ ਗੱਡੀ ਹੋ ਸਕਦੀ ਹੈ ਜਾਂ ਫਿਰ ਜਿਹੜੀ ਉਹਦੀ ਚੈਕਿੰਗ ਹੈ, ਉਹ ਬਾਰੀਕੀ ਦੇ ਨਾਲ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਔਰ ਪੁਲਿਸ ਜਿਹੜੀ ਹੈ ਚੌਵੀ ਬਾਈ ਸੱਤ ਜਿਹੜਾ ਉਹ ਕੰਮ ਵੀ ਕਰ ਰਹੀ ਹੈ। ਸੋ ਤੁਸੀਂ ਲਗਾਤਾਰ ਦੇਖ ਰਹੇ ਹੋ ਤਸਵੀਰਾਂ, ਬਾਰਡਰ ਨਾਲ ਲੱਗਦਾ ਹੈ ਜੰਮੂ ਕਸ਼ਮੀਰ ਦੀ ਔਰ ਮਾਧੋਪੁਰ ਤੋਂ ਇੱਥੋਂ ਦੀ ਲੰਘ ਕੇ ਜਿਹੜੀ ਗੱਡੀਆਂ ਜਾਂਦੀਆਂ ਨੇ, ਹੈਵੀ ਵਾਹਨ ਵੀ ਹੈ ਔਰ ਉਹਨਾਂ ਦੀ ਗੱਡੀਆਂ ਦੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਅਮਰਨਾਥ ਯਾਤਰਾ ਨੂੰ ਲੈ ਕੇ ਦੱਸ ਦਈਏ ਕਿ ਯਾਤਰੀ ਵੀ ਇੱਧਰੋਂ ਹੀ ਨਿਕਲਣਗੇ ਕਿਉਂਕਿ ਇੱਧਰ ਨੂੰ ਹੀ ਜੰਮੂ ਦਾ ਜੰਮੂ ਕਸ਼ਮੀਰ ਦਾ ਰਸਤਾ ਇੱਧਰੋਂ ਦੀ ਹੀ ਜਾਂਦਾ ਹੈ ਔਰ ਦੱਸ ਦਈਏ ਕਿ ਨਾਲ ਸਰਹੱਦ ਵੀ ਲੱਗਦੀ ਹੈ ਔਰ ਹਰ ਤਰ੍ਹਾਂ ਦੇ ਜਿਹੜੇ ਪੁਖਤਾ ਪ੍ਰਬੰਧ ਨੇ ਜਿਹੜੇ ਪਠਾਨਕੋਟ ਪੁਲਿਸ ਦੇ ਵੱਲੋਂ ਕੀਤੇ ਗਏ ਨੇ। ਬਾਹਰ ਤੋਂ ਆ ਕੇ ਫੋਰਸ ਜਿਹੜੀ ਹੈ ਉਹ ਕਈ ਜ਼ਿਲ੍ਹਿਆਂ ਦੇ ਵਿੱਚ ਵੱਖੋ-ਵੱਖ ਫੋਰਸ ਜਿਹੜੀ ਤੈਨਾਤ ਕੀਤੀ ਗਈ ਹੈ, ਚਾਹੇ ਉਹ ਆਰਮੀ ਦੇ ਜਵਾਨ ਹੋਣ, ਚਾਹੇ ਉਹ ਪੁਲਿਸ ਦੇ ਜਵਾਨ ਹੋਣ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਤੁਸੀਂ ਤਸਵੀਰਾਂ, ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਗੱਡੀਆਂ ਇੱਧਰੋਂ ਨਿਕਲ ਰਹੀਆਂ ਨੇ ਔਰ ਪੁਲਿਸ ਤੈਨਾਤ ਹੈ। ਪੂਰੀ ਸਤਰਕਤਾ ਦੇ ਨਾਲ ਜਿਹੜੀ ਹੈ ਉਹ ਚੌਕਸੀ ਜਿਹੜੀ ਹੈ ਉਹ ਵਰਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਹਰ ਇੱਕ ਗੱਡੀ ਦੀ ਜਿਹੜੀ ਆ ਬਾਰੀਕੀ ਦੇ ਨਾਲ ਉਸ ਦੀ ਰੋਕ ਰੋਕ ਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹਾਲਾਂਕਿ ਜ਼ਿਆਦਾ ਜਾਣਕਾਰੀ ਵੀ ਲਵਾਂਗੇ, ਇੱਥੇ ਡੀਐਸਪੀ ਝਿਰਮਲ ਸਿੰਘ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੱਸ ਦਈਏ ਕਿ ਸਾਡੇ ਨਾਲ ਡੀਐਸਪੀ ਝਿਰਮਲ ਸਿੰਘ ਮੌਜੂਦ ਨੇ ਔਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਅਮਰਨਾਥ ਯਾਤਰਾ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਤਿਆਰੀਆਂ ਜਿਹੜੀਆਂ ਉਹ ਮੁਕੰਮਲ ਕੀਤੀਆਂ ਗਈਆਂ ਨੇ?
ਮੈਂ ਦੱਸਣਾ ਚਾਹੁੰਦਾ ਕਿ ਅਮਰਨਾਥ ਯਾਤਰਾ ਨੂੰ ਲੈ ਕੇ ਸਾਡਾ ਜ਼ਿਲ੍ਹਾ ਪੁਲਿਸ ਪਠਾਨਕੋਟ ਵੱਲੋਂ ਬਹੁਤ ਹੀ ਕੰਪਰੀਹੈਂਸਿਵ ਤਿਆਰੀ ਕੀਤੀ ਗਈ ਹੈ। ਜਿਵੇਂ ਕਿ ਸਾਰੇ ਜਾਣਦੇ ਆ ਕਿ ਸਾਡਾ ਜ਼ਿਲ੍ਹਾ ਪਠਾਨਕੋਟ ਕੇ ਦੇ ਨਾਲ ਸਰਾਊਂਡਿੰਗ ਹੈ ਔਰ ਨਾਲ ਹੀ ਅਸੀਂ ਇੰਡੋ ਪਾਕ ਬਾਰਡਰ ਦੇ ਨਾਲ ਵੀ ਰਹਿੰਦੇ ਆ। ਇਹਨਾਂ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ, ਨਾਲ ਸਾਡੇ ਹਿਮਾਚਲ ਪ੍ਰਦੇਸ਼ ਦੇ ਨਾਲ ਵੀ ਏਰੀਆ ਲੱਗਦਾ ਹੈ, ਇਹਨਾਂ ਸਭਨਾਂ ਨੂੰ ਦੇਖਦੇ ਹੋਏ ਅਸੀਂ ਸ਼੍ਰੀ ਅਮਰਨਾਥ ਯਾਤਰਾ ਸੰਬੰਧੀ ਬਹੁਤ ਕੰਪਰੀਹੈਂਸਿਵ, ਜਿਹਨੂੰ ਕਹਿੰਦੇ ਪੂਰੀ ਡਿਟੇਲਡ ਤਿਆਰੀ ਹੈ ਸਾਡੀ। ਔਰ ਇਸ ਸਬੰਧ ਦੇ ਵਿੱਚ ਅਸੀਂ ਛੇ ਸੌ ਪੰਜਾਹ ਮੁਲਾਜ਼ਮ ਜਿਹੜੀ ਰੂਟ ਸਿਕਿਉਰ ਰੂਟ ਦੇ ਲਾਏ ਨੇ ਸਾਰੇ ਸਾਰੇ। ਜੋ ਯਾਤਰਾ ਦਾ ਰੂਟ ਹੈ, ਬਹੁਤ ਅਹਿਮ ਰੂਟ ਹੈ। ਸਰਕਾਰ ਦੀ ਪੂਰੀ ਕੋਸ਼ਿਸ਼ ਹੈ ਕਿ ਯਾਤਰਾ ਸਹੀ ਤਰੀਕੇ ਨਾਲ ਮੁਕੰਮਲ ਕੀਤੀ ਜਾਵੇ। ਇਸ ਰੂਟ ਦੇ ਉੱਪਰ ਅਸੀਂ ਇਸ ਰੂਟ ਨੂੰ ਛੇ ਸੈਕਟਰਾਂ 'ਚ ਵੰਡਿਆ ਹੋਇਆ ਹੈ, ਮੀਰਥਲ ਤੋਂ ਲੈ ਕੇ ਮਾਧੋਪੁਰ ਤੱਕ ਔਰ ਪਰਮਾਨੰਦ ਤੋਂ ਲੈ ਕੇ ਮਾਧੋਪੁਰ ਤੱਕ। ਇਹਨਾਂ ਛੇ ਸੈਕਟਰਾਂ ਵਿੱਚ ਸਾਡੇ ਕੋਲ ਵੀਹ ਨਾਕੇ, ਚਾਰ ਲੰਗਰ, ਹਰ ਸੈਕਟਰ 'ਚ ਇੱਕ ਪੈਟਰੋਲਿੰਗ ਪਾਰਟੀ, ਹਰ ਸੈਕਟਰ 'ਚ ਕਿਊਆਰਟੀ ਔਰ ਹਰ ਸੈਕਟਰ ਦੇ ਵਿੱਚ ਅਸੀਂ ਸੀਆਈਡੀ ਔਰ ਸੀਆਈਏ ਦੇ ਜਿਹੜੇ ਮੁਲਾਜ਼ਮ ਲਾਏ ਹੋਏ ਨੇ, ਟ੍ਰੈਫਿਕ ਮੁਲਾਜ਼ਮ ਲਾਏ ਨੇ ਤਾਂ ਕਿ ਟ੍ਰੈਫਿਕ ਜਾਮ ਨਾ ਹੋਏ। ਹਰ ਸੈਕਟਰ ਦੇ ਵਿੱਚ ਇੱਕ ਹਾਈਡਰਾ ਵੈਨ ਔਰ ਇੱਕ ਪਿਕਅਪ ਵੈਨ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਗੱਡੀ ਦੀ ਕੋਈ ਦਿੱਕਤ ਆਉਂਦੀ ਹੈ ਤੇ ਤਾਂ ਕਿ ਰੋਡ ਟ੍ਰੈਫਿਕ ਜਾਮ ਨਾ ਹੋਵੇ। ਇਸ ਤੋਂ ਬਿਨਾਂ ਅਸੀਂ ਜਿਹੜਾ ਇਸ ਕਮਾਂਡ ਸੈਂਟਰ ਦੇ ਉੱਪਰ ਅਸੀਂ ਇਹਦੀ ਸਿਕਿਉਰਿਟੀ ਦੇ ਲਈ ਬਾਰਾਂ ਜਿਹੜੇ ਪੈਰਾਮਿਲਟਰੀ ਫੋਰਸ ਦੇ ਜਵਾਨ ਲਗਾਏ ਹੋਏ ਨੇ। ਇਸ ਤੋਂ ਬਿਨਾਂ ਮੇਰੇ ਕੋਲ ਇਸ ਕਮਾਂਡ ਸੈਂਟਰ ਦੇ ਵਿੱਚ ਹਰ ਵਕਤ ਦੋ ਰਿਜ਼ਰਵਾਂ ਹਾਜ਼ਰ ਨੇ, ਜੇ ਕਿਤੇ ਕੋਈ ਲੋੜ ਪਵੇ ਤਾਂ ਉਹਨਾਂ ਨੂੰ ਐਮਰਜੈਂਸੀ 'ਚ ਇਮੀਡੀਏਟਲੀ ਮੂਵ ਕਰਾਇਆ ਜਾ ਸਕੇ।
ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਵੱਲੋਂ ਸਮੇਂ-ਸਮੇਂ ਤੇ ਜਿਹੜਾ ਰੋਜ਼ ਹੀ ਅਸੀਂ ਡਰੋਨ ਰਾਹੀਂ ਵੀ ਸਰਚ ਕਰਦੇ ਹਾਂ ਤਾਂ ਕਿ ਸਾਨੂੰ ਜੇ ਕੋਈ ਸ਼ੱਕੀ ਮਿਲਦਾ ਤਾਂ ਉਹਨੂੰ ਰਾਉਂਡ ਅਪ ਕੀਤਾ ਜਾ ਸਕੇ। ਔਰ ਅਸੀਂ ਸਾਡੇ ਵੱਲੋਂ, ਜ਼ਿਲ੍ਹਾ ਪੁਲਿਸ ਪਠਾਨਕੋਟ ਵੱਲੋਂ ਇਹ ਪੂਰੀ ਕੋਸ਼ਿਸ਼ ਹੈ ਕਿ ਸਾਡੇ ਵੱਲੋਂ ਅਸੀਂ ਪੂਰਨ ਆਪਣੇ ਤਨਦੇਹੀ ਨਾਲ ਡਿਊਟੀ ਕਰੀਏ ਔਰ ਸ਼੍ਰੀ ਅਮਰਨਾਥ ਯਾਤਰਾ ਜੀ ਨੂੰ ਮੁਕੰਮਲ ਕਰੀਏ।
ਕੋਈ ਬਾਹਰੋਂ ਵੀ ਸਰ ਫੋਰਸ ਜਿਹੜੀ ਤੈਨਾਤ ਕੀਤੀ ਗਈ ਹੈ ਇੱਥੇ ਜ਼ਿਲ੍ਹੇ 'ਚ?
ਬਿਲਕੁਲ ਤੈਨਾਤ ਕੀਤੀ ਗਈ ਹੈ। ਸਾਡੇ ਕੋਲ ਤਿੰਨ ਪੈਰਾਮਿਲਟਰੀ ਫੋਰਸ ਦੀਆਂ ਕੰਪਨੀ ਨੇ, ਜਿਨ੍ਹਾਂ ਨੂੰ ਅਸੀਂ ਜਿਹੜੇ ਜਿਹੜੇ ਸਾਡੀਆਂ ਸੈਂਸਿਟਿਵ ਲੋਕੇਸ਼ਨਸ ਨੇ, ਜਿਵੇਂ ਨਾਕੇ ਨੇ, ਲੰਗਰ ਸਾਡੇ ਵਾਸਤੇ ਬਹੁਤ ਸੈਂਸਿਟਿਵ ਨੇ, ਅਸੀਂ ਉਹਨਾਂ ਤੇ ਤੈਨਾਤ ਕੀਤਾ ਗਿਆ। ਔਰ ਜਿਹੜਾ ਸਾਡਾ ਕਮਾਂਡ ਸੈਂਟਰ ਹੈ, ਇਹ ਬਹੁਤ ਸੈਂਸਿਟਿਵ ਹੈ, ਇਹਦੀ ਸਿਕਿਉਰਿਟੀ ਵੀ ਪੈਰਾਮਿਲਟਰੀ ਫੋਰਸ ਦੇ ਕੋਲ ਹੀ ਹੈ।
ਤੇ ਜੇਕਰ ਜੇਕਰ ਕਿਸੇ ਨੂੰ ਕੋਈ ਹੈਲਪ ਦੀ ਲੋੜ ਪੈਂਦੀ ਹੈ ਤੇ ਕਿਸ ਤਰੀਕੇ ਦੇ ਨਾਲ ਸੰਪਰਕ ਕਰੇ, ਕੋਈ ਕੰਟਰੋਲ ਨੰਬਰ?
ਸਾਡੇ ਕੋਲ ਸੱਤ ਦੋ ਨੌਂ ਨੰਬਰ ਲਿਖਿਆ ਹੋਇਆ ਹੈ, ਸੱਤ ਦੋ ਨੌਂ ਤਿੰਨ ਸੱਤ zero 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 ਸੱਤ। ਚੌਵੀ ਬਾਈ ਸੱਤ ਅਰਾਊਂਡ ਦੀ ਕਲੌਕ ਸਾਡੀ ਫੋਰਸ ਐਕਟਿਵ ਹੈ। ਕੋਈ ਵੀ ਕਿਸੇ ਨੂੰ ਯਾਤਰਾ ਸੰਬੰਧ ਵਿੱਚ ਕੋਈ ਵੀ ਲੋੜ ਹੈ, ਕੋਈ ਹੈਲਪ ਚਾਹੀਦੀ ਹੈ ਜਾਂ ਕੋਈ ਉਹਨੇ ਇਨਫੋਰਮੇਸ਼ਨ ਲੈਣੀ ਹੈ, ਤਾਂ ਸਾਨੂੰ ਕਿਸੇ ਵੇਲੇ ਵੀ ਕੰਟੈਕਟ ਕਰ ਸਕਦਾ ਹੈ। ਔਰ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਕਮਾਂਡ ਸੈਂਟਰ ਹੈ, ਚੌਵੀ ਬਾਈ ਸੱਤ is manned by gazetted ਅਫਸਰ। ਇੱਕ ਡੀਐਸਪੀ ਰੈਂਕ ਦਾ ਅਫਸਰ ਹਰ ਵਕਤ ਇੱਥੇ ਹਾਜ਼ਰ ਹੈ ਤਾਂ ਕਿ ਕਿਸੇ ਵੀ ਪਬਲਿਕ ਨੂੰ ਜਾਂ ਯਾਤਰੀ ਪਿਲਗ੍ਰਿਮਸ ਨੂੰ ਕੋਈ ਦਿੱਕਤ ਨਾ ਆਵੇ।
ਪਬਲਿਕ ਦਾ ਸਹਿਯੋਗ ਕਿਵੇਂ ਮਿਲ ਰਿਹਾ, ਠੀਕ ਹੈ?
ਪਬਲਿਕ ਵੱਲੋਂ ਬਹੁਤ ਸਹਿਯੋਗ ਹੈ ਜੀ। ਪਬਲਿਕ ਨੂੰ ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ, ਜਿਵੇਂ ਅਸੀਂ ਨਾਕਾ ਵਗੈਰਾ ਲਗਾਏ ਹੋਏ ਨੇ ਜਾਂ ਪੈਟਰੋਲਿੰਗਸ ਨੇ, ਇਸ ਕਰਕੇ ਥੋੜੀ ਜਿਹੀ ਪਬਲਿਕ ਨੂੰ ਦਿੱਕਤ ਤੇ ਆ ਰਹੀ ਹੈ, ਪਰ ਉਹਨੂੰ ਸਮਝਦੇ ਨੇ ਕਿ ਇਹ ਸਾਰਾ ਕੁਝ ਉਹਨਾਂ ਦੇ ਬਿਹਤਰੀ ਲਈ ਕੀਤਾ ਗਿਆ, ਉਹਨਾਂ ਦੇ ਸਿਕਿਉਰਿਟੀ ਲਈ ਕੀਤਾ ਗਿਆ ਹੈ ਤੇ ਸਾਨੂੰ ਸਾਰੇ ਯਾਤਰੂਆਂ ਨੂੰ ਬਹੁਤ ਪੂਰਨ ਸਹਿਯੋਗ ਮਿਲ ਰਿਹਾ ਜੀ।
ਬਹੁਤ ਸ਼ੁਕਰੀਆ। ਆ ਸੋ ਇਹ ਸਨ ਸਾਡੇ ਨਾਲ ਡੀਐਸਪੀ ਝਿਰਮਲ ਸਿੰਘ, ਜਿਨ੍ਹਾਂ ਨੇ ਜਾਣਕਾਰੀ ਦਿੱਤੀ। ਚੌਵੀ ਬਾਈ ਸੱਤ ਇੱਥੇ ਜਿਹੜੀ ਹੈ ਫੋਰਸ ਤੈਨਾਤ ਹੈ, ਚਾਹੇ ਆਰਮੀ ਦੀ ਹੋਵੇ, ਚਾਹੇ ਪੰਜਾਬ ਪੁਲਿਸ ਦੀ ਹੋਵੇ, ਚਾਹੇ ਪਠਾਨਕੋਟ ਪੁਲਿਸ ਦੀ ਹੋਵੇ। ਬਾਹਰੋਂ ਦੀ ਫੋਰਸ ਵੀ ਜਿਹੜੀ ਇੱਥੇ ਆਈ ਹੈ ਔਰ ਤੈਨਾਤ ਹੈ ਔਰ ਚੌਵੀ ਘੰਟੇ ਜਿਹੜੀ ਹੈ ਇੱਥੇ ਡਿਊਟੀ ਤੇ ਤੈਨਾਤ ਨੇ। ਔਰ ਹਰ ਆਉਣ ਜਾਣ ਵਾਲੇ ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਸ਼ੱਕੀ ਗ- ਗੱਡੀ ਪਾਈ ਜਾਂਦੀ ਹੈ, ਉਸ ਨੂੰ ਰੋਕਿਆ ਜਾਂਦਾ, ਉਸ ਤੋਂ ਤਲਾਸ਼ੀ ਲਈ ਜਾਂਦੀ ਔਰ ਉਸ ਤੋਂ ਜਾਣਕਾਰੀ ਹਾਸਲ ਕੀਤੀ ਜਾਂਦੀ, ਕਿੱਥੋਂ ਆਇਆ, ਕਿੱਥੋਂ ਗਿਆ, ਕਿਉਂਕਿ ਅ, ਜੰਮੂ ਕਸ਼ਮੀਰ ਇਹ ਨਾਲ ਲੱਗਦਾ ਹੈ ਔਰ ਇਧਰੋਂ ਦੀ ਹੀ ਜਿਹੜੀ ਅਮਰਨਾਥ ਯਾਤਰਾ ਹੋ ਕੇ ਇੱਧਰੋਂ ਹੀ ਭਗਤ ਜਿਹੜੇ ਨੇ ਉਹ ਅਮਰਨਾਥ ਯਾਤਰਾ ਨੂੰ ਜਾਣਗੇ ਔਰ ਚੌਵੀ ਘੰਟੇ ਜਿਹੜੀ ਇੱਥੇ ਪੁਲਿਸ ਤੈਨਾਤ ਕੀਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੈਂਪ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਕੰਟਰੋਲ ਰੂਮ ਨੰਬਰ ਵੀ ਬਕਾਇਦਾ ਜਿਹੜਾ ਇੱਥੇ ਅ, ਜਾਰੀ ਕੀਤਾ ਗਿਆ ਔਰ ਜੇਕਰ ਕਿਸੇ ਨੂੰ ਵੀ ਕਿਸੇ ਤਰੀਕੇ ਦੀ ਕੋਈ ਸਹਾਇਤਾ ਦੀ ਲੋੜ ਪੈਂਦੀ ਹੈ ਤਾਂ ਇਸ ਸਮ ਨੰਬਰ ਤੇ ਸੰਪਰਕ ਕਰ ਸਕਦਾ ਹੈ। ਅੱਜ ਲਈ ਇੰਨਾ ਹੀ। ਦੇਖਦੇ ਰਹੋ KRT News Network. ਮੈਂ ਮਹਿਕ ਰੰਧਾਵਾ, ਸਹਿਯੋਗੀ ਵਿਸ਼ੂ ਚਾਹਲ ਦੇ ਨਾਲ। ਨਮਸਕਾਰ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.